ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਗੌੜੀ ਰਾਗ ਗੌੜੀ ਦੇ ਵਿੱਚ ਭਗਤ ਜੀ ਦੇ ਸ਼ਬਦ ਹਨ। ਪਹਿਲੋਂ ਇੱਕ ਸ਼ਬਦ ਭਗਤ ਨਾਮਦੇਵ ਜੀ ਦਾ ਸੀ ਤੇ ਅਗਲੇ ਦੋ ਸ਼ਬਦ ਗੌੜੀ ਰਾਗ ਦੇ ਵਿੱਚ, ਗੌੜੀ ਗੁਆਰੇਰੀ ਦੇ ਵਿੱਚ ਭਗਤ ਰਵਿਦਾਸ ਜੀ ਦੇ ਹਨ। 345 ਅੰਗ ਤੇ ਸ਼ਬਦ ਸੁਭਾਇਮਾਨ ਹਨ ਭਗਤ ਜੀ ਦੇ। ਸ਼ਬਦਾਂ ਦੀ ਭਗਤ ਜੀ ਰਮਤਾ ਕਰਦੇ ਹੋਏ ਪਰਮੇਸ਼ਰ ਦਾ ਸ਼ੁਕਰ ਕਰਦੇ ਹਨ, ਮੰਗਲਾਚਰਨ ਕਰਦੇ ਹੋਏ ਇਹ ਸ਼ਬਦਾਂ ਦੀ ਰਮਤਾ ਕਰਦੇ ਹਨ ਜੀ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ, ਕਰਤਾ ਪੁਰਖ ਗੁਰ ਪ੍ਰਸਾਦ। ਧੰਨ ਧੰਨ ਭਗਤ ਰਵਿਦਾਸ ਜੀਓ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ, ਭਲੀ ਪੂਰਨ ਪਰਮਾਤਮਾ ਪਰਮੇਸ਼ਰ ਕਹਿੰਦੇ ਇੱਕ ਸਰੂਪ ਹੈ, ਇਹਦੀ ਮੂਰਤ ਭਗਤ ਜੀ ਕਹਿੰਦੇ ਸੱਤ ਹੈ, ਕਾਲ ਤੋਂ ਪਰੇ ਹੈ, ਨਾਮ ਤੋਂ ਭਾਵ ਕਿ ਉਹਦਾ ਨਾਮ ਸੱਤ ਹੈ। ਕਰਤਾ ਉਹ ਸ੍ਰਿਸ਼ਟੀ ਦਾ ਮੋਹਰੀ ਹੈ, ਕਰਤਾ ਧਰਤਾ ਹੈ। ਪੁਰਖ ਪਰਮੇਸ਼ਰ ਦਾ ਨਾਮ ਹੈ ਹਰੀ ਦਾ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਉਹ ਹਰੀ ਦੀ ਪ੍ਰਭੂ ਦੀ ਪ੍ਰਾਪਤੀ ਹੈ ਜੀ। ਸ਼ਬਦ ਦੀ ਰਮਤਾ ਕਰਦੇ ਹਨ ਜੀ। ਮੇਰੀ ਸੰਗਤ ਓਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਲਤਾ ਜਨਮ ਕੁਪਾਤੀ। ਧੰਨ ਧੰਨ ਭਗਤ ਰਵਿਦਾਸ ਜੀ ਇਹ ਬੇਨਤੀ ਦੇ ਸ਼ਬਦ ਉਚਾਰਨ ਕਰਦੇ ਹਨ। ਆਪ ਜਗਿਆਸੂ ਬਣ ਕੇ ਭਗਤ ਜੀ ਬੇਨਤੀ ਕਰਦੇ ਹਨ, ਮੇਰੀ ਸੰਗਤ ਓਚ ਸੋਚ ਦਿਨ ਰਾਤੀ। ਭਗਤ ਜੀ ਕਹਿੰਦੇ, ਇਹ ਠਾਕਰ ਜੀਓ, ਪ੍ਰਭੂ ਜੀਓ, ਮਾਲਕ ਜੀਓ, ਸਦਾ ਹੀ ਮਨ ਦੇ ਵਿੱਚ ਸਹਿਸਾ ਚਿੰਤਾ ਲੱਗੀ ਰਹਿੰਦੀ ਹੈ। ਦਿਨ ਰਾਤ ਮਨ ਹੀ ਸੋਚਦਾ ਹੈ ਕਿ ਸਾਡੀ ਸੰਗਤ ਵੀ ਨੀਵੀਂ ਹੈ, ਸੋਚ ਨੀਵੀਂ ਹੈ। ਦਿਨ ਰਾਤ ਹੀ ਮਨ ਦੇ ਵਿੱਚ ਸੋਚ ਲੱਗੀ ਰਹਿੰਦੀ ਹੈ, ਮੇਰੀ ਸੰਗਤ ਪੋਚ ਤੋਂ ਭਾਵ ਨੀਵੀਂ। ਕਹਿੰਦੇ ਮੇਰੀ ਸੰਗਤ ਮੇਰੀ ਕਹਿੰਦੇ ਨੀਵੀਂ ਹੈ। ਕਹਿੰਦੇ ਸੋਚ ਮਨ ਨੂੰ ਖਾਈ ਜਾ ਰਹੀ ਹੈ, ਸੈਂਸਾ ਜਿਹੜਾ ਉਹ ਖਾਈ ਜਾ ਰਿਹਾ ਦਿਨ ਰਾਤ ਮਨ ਦੇ ਵਿੱਚ। ਭਗਤ ਜੀ ਕਹਿੰਦੇ ਇਹ ਦੁਬਿਧਾ ਪੈਦਾ ਹੁੰਦੀ ਹੈ, ਤੁਸੀਂ ਕਿਰਪਾ ਕਰੋ। ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਕਹਿੰਦੇ ਪਰਮੇਸ਼ਰ ਜੀਓ ਮੇਰਾ ਕਰਮ ਵੀ ਨੀਵਾਂ ਹੈ, ਕਰਮ ਤੋਂ ਭਾਵ ਕੰਮ। ਭਗਤ ਜੀ ਕਹਿੰਦੇ ਰਵਿਦਾਸ ਜੀ ਮਾਲਕ ਜੀਓ ਮੇਰਾ ਕੰਮ ਵੀ ਨੀਵਾਂ ਹੈ, ਮੇਰੀ ਜਾਤ ਵੀ ਨੀਵੀਂ ਹੈ, ਮੇਰਾ ਕਰਮ ਕੁਟਲਤਾ ਜਨਮ ਕਪਾਤੀ, ਜਨਮ ਵੀ ਨੀਵੇਂ ਘਰ ਦਾ ਹੈ। ਭਗਤ ਜੀ ਦੇਖੋ ਨਿਮਰਤਾ ਸਹਿਜ ਕਿੰਨਾ ਹੈ ਭਗਤ ਜੀ ਦੇ ਹਿਰਦੇ ਵਿੱਚ। ਭਾਵੇਂ ਉਹਨਾਂ ਦੀ ਆਤਮਾ ਉੱਚੀ ਸੁੱਚੀ ਸੀ, ਫਿਰ ਵੀ ਉਹ ਬੇਨਤੀ ਕਰਦੇ ਹਨ ਠਾਕਰ ਅੱਗੇ, ਸਾਨੂੰ ਬੇਨਤੀ ਕਰਨ ਦੀ ਜਾਚ ਦੱਸਦੇ ਹਨ। ਕਹਿੰਦੇ ਇਸ ਤਰ੍ਹਾਂ ਮਨ ਹੋ ਜਾਵੇ। ਕਹਿੰਦੇ ਮੇਰਾ ਕਰਮ ਕੁਟਲਤਾ ਜਨਮ ਕਪਾਤੀ, ਕਰਮ ਅਤੇ ਜਨਮ ਦੋਵੇਂ ਨੀਵੇਂ ਹਨ। RAM ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਇਹ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕਹਿੰਦੇ ਦੀ ਭਾਵ ਦਰਸਾਉਂਦੇ ਹਨ। ਕਹਿੰਦੇ RAM ਜੀਓ ਕਿਰਪਾ ਕਰ ਦੇਵੋ, RAM ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਕਹਿੰਦੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਮੇਰੀ। ਕਹਿੰਦੇ ਭਾਵੇਂ ਮੈਂ ਨੀਵਾਂ ਹਾਂ, ਮੇਰੇ ਕਰਮ ਨੀਵੇਂ ਹਨ, ਪਰ ਤੁਸੀਂ ਮੇਰੇ ਰਮਈਆ ਹੋ, ਮੇਰੇ ਠਾਕਰ ਹੋ, ਮੇਰੇ ਪ੍ਰਭੂ ਹੋ, ਮਾਲਕ ਹੋ, ਤੁਸੀਂ ਜੀਵਨ ਦੇਣ ਵਾਲੇ ਹੋ, ਮੋਹਿ ਨਾ ਵਿਸਾਰੋ। ਕਹਿੰਦੇ ਮੈਨੂੰ ਵਿਸਾਰ ਨਾ ਦਿਓ, ਮੈਨੂੰ ਗਰੀਬ ਨੂੰ, ਮੈਨੂੰ ਨਾਥ ਨੂੰ, ਗਰੀਬ ਨੂੰ, ਗਰੀਬੜੇ ਨੂੰ, ਨੀਵੇਂ ਨੂੰ ਭੁੱਲ ਨਾ ਜਾਇਓ। ਭਗਤ ਜੀ ਕਹਿੰਦੇ ਨੇ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਕਿਉਂਕਿ ਜਿਵੇਂ ਦਾ ਮਰਜ਼ੀ ਆ ਮੈਂ, ਕਰਮ ਨੀਵਾਂ ਮੇਰਾ ਜਨਮ ਨੀਵਾਂ, ਪਰ ਫਿਰ ਵੀ ਤੇਰਾ ਜਨ ਹਾਂ। ਭਗਤ ਜੀ ਕਹਿੰਦੇ ਫਿਰ ਵੀ ਤੇਰਾ ਭਗਤ ਆਂ, ਜਨ ਹਾਂ, ਸੇਵਕ ਆਂ ਤੇਰੇ ਦਰ ਦਾ, ਤੁਸੀਂ ਚਰਨਾਂ ਤੋਂ ਮੈਨੂੰ ਭੁਲਾ ਨਾ ਦਿਓ, ਮੈਂ ਤੁਹਾਡੇ ਚਰਨਾਂ ਦਾ ਦਾਸ ਹਾਂ, ਜਨ ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਮੇਰੀ ਹੀਰੋ ਬਿਪਤ ਜਨ ਕਰੋ ਸੁਭਾਈ, ਚਰਨ ਨਾ ਛਾਡੋ ਸਰੀਰ ਕਲ ਜਾਈ। ਇਹਦੀ ਬਿਪਤਾ ਨੂੰ ਹਰਨ ਕਰੋ, ਇਹ ਜਨ ਦੀ ਬਿਪਤਾ ਸੰਸਾ ਨਿਵਰਤ ਕਰੋ। ਮੈਂ ਤਾਂ ਤੁਹਾਡੇ ਚਰਨ ਫੜੇ ਹੋਏ ਹਨ। ਚਰਨ ਨਾ ਛਾਡੂ ਸਰੀਰ ਕਲ ਜਾਈ। ਕਹਿੰਦੇ ਸਰੀਰ ਭਾਵੇਂ ਮੁੱਕ ਜਾਵੇ, ਭਗਤ ਜੀ ਕਹਿੰਦੇ ਸਰੀਰ ਜਲ ਜਾਵੇ, ਸੜ ਜਾਵੇ, ਮੁੱਕ ਜਾਵੇ, ਮੈਂ ਪਰ ਤੁਹਾਡੇ ਚਰਨ ਨਹੀਂ ਛੱਡਾਂਗਾ। ਭਗਤ ਜੀ ਕਹਿੰਦੇ ਚਰਨਾਂ ਨੂੰ ਹਿਰਦੇ ਵਿੱਚ ਮੈਂ ਧਾਰਨ ਕੀਤਾ ਹੋਇਆ। ਕਹਿੰਦੇ ਚਰਨ ਨਾ ਛਾਡੂ ਸਰੀਰ ਕਲ ਜਾਈ। ਕਹਿੰਦੇ ਸਰੀਰ ਨਾਲ ਕੁਛ ਵੀ ਬਣ ਜਾਵੇ, ਸੜ ਜਾਵੇ, ਮਰ ਜਾਵੇ, ਖਤਮ ਹੋ ਜਾਵੇ, ਪਰ ਤੁਹਾਡੇ ਚਰਨਾਂ ਵਿੱਚ ਮਨ ਆਤਮਾ ਟਿਕੀ ਹੋਈ ਹੈ, ਹਾਜ਼ਰ ਹੈ। ਅਹੇ ਰਵਿਦਾਸ ਪਰੋ ਤੇਰੀ ਸਾਬਾ, ਬੇਗ ਮਿਲੋ ਜਨ ਕਰੋ ਬਿਲੰਬਾ। ਦੇਰੀ ਨਾ ਕਰੋ ਭਗਤ ਜੀ ਕਹਿੰਦੇ। ਮੇਰਾ ਦਾਸ ਦਾ ਭਗਤ ਜੀ ਕਹਿੰਦੇ ਕਹੇ ਰਵਿਦਾਸ ਪਰੋ ਤੇਰੀ ਸਾਬਾ, ਮੈਂ ਤਾਂ ਤੈਨੂੰ ਤੇਰੇ ਚਰਨਾਂ ਦਾ ਕਰਾਂ। ਕਹਿੰਦੇ ਸਦਾ ਹੀ ਦੇ ਚਰਨਾਂ ਦੇ ਨਾਲ ਚਰਨਾਂ ਦੀ ਸੰਭਾਲ ਕਰਾਂਗਾ। ਕਹੇ ਕਬੀਰ ਪਰੋ ਤੇਰੀ ਸਾਬਾ ਬੇਗ ਮਲੋ। ਕਹਿੰਦੇ ਹੁਣ ਬਿਲਮ ਨਾ ਕਰੋ, ਦੇਰ ਨਾ ਲਾਵੋ। ਜਨ ਕਰੇ ਕਰੇ ਨਾ ਵਿਲੰਬਾ। ਕਹਿੰਦੇ ਇੱਕ ਛਿਨ ਦੇ ਵਿੱਚ ਦਰਸ਼ਨ ਦੇ ਦਿਵੋ, ਵਿਲੰਬਾ ਨਾ ਕਰੋ, ਦੇਰੀ ਨਾ ਲਾਓ। ਇਹ ਸ਼ਬਦ ਦੀ ਸੰਪੂਰਨਤਾ ਕਰਦੇ ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ। ਬੇਗਮਪੁਰਾ ਸ਼ਹਿਰ ਕੋ ਨਾਮ, ਬੇਗਮਪੁਰਾ ਸ਼ਹਿਰ ਕੋ ਨਾਮ, ਦੁਖ ਅੰਦੋ ਨਹੀਂ ਤੈ ਠਾਉ। ਇਹ ਸ਼ਬਦ ਆਪਾਂ ਆਮ ਕਰਕੇ ਪੜ੍ਹਦੇ ਹਾਂ, ਰਾਗੀ ਸਿੰਘ ਪੜ੍ਹਦੇ ਹਨ। ਬਹੁਤ ਜ਼ਬਾਨ ਤੇ ਲੋਕਾਂ ਦੇ ਰਟਨ ਹੈ ਸ਼ਬਦ। ਕਈਆਂ ਦੇ ਸਵਾਲ ਵੀ ਹੁੰਦੇ ਹਨ ਕਿ ਬੇਗਮਪੁਰਾ ਕਿਹੜਾ ਸ਼ਹਿਰ ਹੈ। ਭਗਤ ਰਵਿਦਾਸ ਜੀ ਨੇ ਬਚਨ ਕੀਤਾ, ਉਹ ਸ਼ਹਿਰ ਕਿਹੜਾ ਹੈ? ਬਹੁਤੇ ਲੋਕਾਂ ਦਾ ਸਵਾਲ ਹੁੰਦਾ। ਭਗਤ ਜੀ ਜਵਾਬ ਵੀ ਦਿੰਦੇ ਹਨ, ਸਮਝਣ ਦੀ ਲੋੜ ਹੈ। ਭਗਤ ਜੀ ਕਹਿੰਦੇ ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈ ਠਾਉ। ਭਗਤ ਜੀ ਕਹਿੰਦੇ ਉਹ ਬੇਗਮ ਬੇਗਮ ਤੋਂ ਦੋ, ਭਗਤ ਜੀ ਕਹਿੰਦੇ ਉੱਥੇ ਗਮ ਨਹੀਂ, ਹਰਕ ਨਹੀਂ, ਸੋਗ ਨਹੀਂ, ਬਿਨਾਂ ਗਮ ਤੋਂ ਉਹ ਸ਼ਹਿਰ ਹੈ ਜਿੱਥੇ ਤੇਰਾ ਨਾਮ ਵਸਦਾ। ਉਹ ਸ਼ਹਿਰ ਕਿੱਥੇ? ਹਿਰਦੇ ਦੇ ਵਿੱਚ ਹੈ। ਭਗਤ ਜੀ ਕਹਿੰਦੇ ਬਾਹਰ ਮੁਖ ਉਹ ਸ਼ਹਿਰ ਨਹੀਂ ਹੈ ਉਹ ਕਿ ਜਿੱਥੇ ਜਾ ਕੇ ਅਸੀਂ ਦਰਸ਼ਨ ਕਰ ਲਾਂਗੇ ਐਸੇ ਸ਼ਹਿਰ ਦੇ। ਕਹਿੰਦੇ ਉਹ ਮੱਤ ਹੋਣੀ ਚਾਹੀਦੀ ਆ, ਸੂਝ ਬੂਝ ਹੋਣੀ ਚਾਹੀਦੀ ਹੈ, ਉੱਥੋਂ ਤੱਕ ਮਨ ਟਿਕਣਾ ਚਾਹੀਦਾ, ਤਾਂ ਹੀ ਉਹ ਸ਼ਹਿਰ ਵਿੱਚ ਸਾਡੀ ਆਤਮਾ ਵਸੇਗੀ। ਜਿੱਥੇ ਕੋਈ ਦੁੱਖ ਨਹੀਂ ਹੈ, ਕੋਈ ਤਕਲੀਫ ਨਹੀਂ ਹੈ, ਕੋਈ ਸੰਸਾ ਨਹੀਂ ਹੈ, ਉਹ ਸ਼ਹਿਰ ਐਸਾ ਹੈ। ਉਹ ਦਸਵੇਂ ਦਵਾਰ ਵਿੱਚ ਜਦੋਂ ਵਾਸ ਹੁੰਦਾ, ਉੱਥੇ ਸਭ ਕੁਝ ਖਤਮ ਹੋ ਜਾਂਦਾ ਹੈ। ਇਹ ਭਗਤ ਜੀ ਇਸ ਪ੍ਰਥਾ ਇਹ ਗੱਲ ਕਰਨ, ਬੇਗਮ ਬਿਨਾਂ ਗਮ ਤੋਂ ਇਹ ਸ਼ਹਿਰ ਹੈ। ਭਗਤ ਜੀ ਕਹਿੰਦੇ ਪੂਰਾ ਸ਼ਹਿਰ ਕੋ ਨਾਉ, ਕਹਿੰਦੇ ਉਸ ਸ਼ਹਿਰ ਦਾ ਨਾਂ ਹੈ ਦੁੱਖ ਅੰਦੋ ਨਹੀਂ ਤੈ ਠਾਉ।
ਭਗਤ ਜੀ ਕਹਿੰਦੇ ਉੱਥੇ ਦੁੱਖ ਹਰਕ ਪੈਦਾ ਹੀ ਨਹੀਂ ਹੋ ਸਕਦਾ, ਦੁੱਖ ਉੱਡ ਜਾਂਦੇ ਹਨ। ਨਹੀਂ ਤੈਠਾਂ ਦੁੱਖਾਂ ਵਾਸਤੇ ਭਗਤ ਜੀ ਕਹਿੰਦੇ ਉੱਥੇ ਕੋਈ ਥਾਂ ਨਹੀਂ ਹੈ। ਨਾ ਤਸਵੀਸ ਖਰਾਜ ਨਾ ਮਾਲ, ਉੱਥੇ ਜਿਵੇਂ ਸੰਸਾਰੀ ਧਨ ਦਾ ਮਾਲ ਦਾ ਸਾਨੂੰ ਟੈਕਸ ਦੇਣਾ ਪੈਂਦਾ, ਕੋਈ ਮਾਲ ਲੈ ਕੇ ਜਾਂਦਾ ਨਾ, ਕੋਈ ਧਨ ਇਕੱਠਾ ਕਰਦਾ ਤੇ ਟੈਕਸ ਪੈਂਦਾ ਹਰ ਸਾਲ ਸਾਨੂੰ। ਮਾਇਆ ਤੇ ਵੀ ਟੈਕਸ, ਸੰਸਾਰੀ ਵਸਤੂਆਂ ਤੇ ਵੀ ਟੈਕਸ ਪੈਂਦਾ। ਪਰ ਭਗਤ ਜੀ ਕਹਿੰਦੇ ਨਾਮ ਦਾ ਕੀ ਟੈਕਸ ਹੈ? ਕਹਿੰਦੇ ਇਹਦੇ ਤੇ ਕੋਈ ਇਸ ਮਾਲ ਤੇ ਖਜ਼ਾਨੇ ਤੇ ਭਗਤ ਜੀ ਕਹਿੰਦੇ ਕੋਈ ਟੈਕਸ ਨਹੀਂ ਪੈਣਾ। ਉਹ ਸ਼ਹਿਰ ਐਸਾ ਕਿੱਥੇ ਕੋਈ ਟੈਕਸ ਮਸੂਮੀ ਨੂੰ ਮਸੂਲ ਨਹੀਂ ਦੇਣਾ ਪੈਂਦਾ। ਉਹ ਸ਼ਹਿਰ ਐਸਾ ਹੈ ਜਿੱਥੇ ਉਹਦਾ ਵਾਸ ਹੈ। ਖੂਬ ਨਾ ਖਤਾ ਨਾ ਤਰਸ ਜਮਾਲ, ਕਹਿੰਦੇ ਉੱਥੇ ਇਹੋ ਜਿਹਾ ਕੁਝ ਵੀ ਨਹੀਂ ਹੈ। ਖੂਬ ਨਾ ਖਤਾ ਨਾ ਤਰਸ ਜਵਾਲ, ਕਹਿੰਦੇ ਉੱਥੇ ਪਾਪ ਪੁੰਨ ਕੁਝ ਨਹੀਂ ਹੈ, ਉੱਥੇ ਬਿਰਤੀ ਸਮ ਬਣ ਜਾਂਦੀ ਹੈ। ਕਹਿੰਦੇ ਇੱਥੇ ਸੰਸਾਰ ਵਿੱਚ ਪਾਪ ਪੁੰਨ ਨਾ ਗਰਸਿਆ। ਭਗਤ ਜੀ ਕਹਿੰਦੇ ਉੱਥੇ ਆ ਕੁਝ ਕੁਝ ਨਹੀਂ ਹੈ। ਅਬ ਮੋਇ ਖੂਬ ਵਤਨ ਗੈ ਪਾਈ, ਊਹਾ ਖੈਰ ਸਦਾ ਮੇਰੇ ਭਾਈ। ਦੇਖੋ ਭਗਤ ਜੀ ਰਹਾਉ ਦੀ ਪੰਕਤੀ ਵਿੱਚ ਬਚਨ ਕਰਦੇ ਹਨ, ਕਹਿੰਦੇ ਅਬ ਮੋਇ ਖੂਬ, ਕਹਿੰਦੇ ਐਸਾ ਉਸ ਦੀ ਪ੍ਰਾਪਤੀ ਕਰ ਲਈ ਹੈ। ਅਬ ਮੋਇ ਖੂਬ ਵਤਨ, ਵਤਨ ਕਹਿੰਦੇ ਹਨ ਸ਼ਹਿਰ ਨੂੰ, ਦੇਸ਼ ਨੂੰ। ਕਹਿੰਦੇ ਐਸਾ ਮੈਂ ਸ਼ਹਿਰ ਐਸਾ ਘਰ ਪ੍ਰਾਪਤ ਕਰ ਲਿਆ। ਅਬ ਮੈਂ ਖੂਬ ਵਤਨ ਗੈ ਪਾਈ, ਮੈਂ ਉਹਦੀ ਪ੍ਰਾਪਤੀ ਕਰ ਲਈ। ਊਹਾ ਖੈਰ ਸਦਾ ਮੇਰੇ ਭਾਈ। ਭਗਤ ਜੀ ਕਹਿੰਦੇ ਉੱਥੇ ਸਦਾ ਹੀ ਖੈਰ ਸੁੱਖ ਹੈ। ਕਹਿੰਦੇ ਊਹਾ ਖੈਰ ਮੇਰੇ ਸਦਾ ਮੇਰੇ ਭਾਈ, ਮੇਰੇ ਭਾਈ ਜਨੋ, ਇਹ ਮੇਰੇ ਪਿਆਰੇ, ਉੱਥੇ ਤਾਂ ਸਦਾ ਹੀ ਸੁੱਖ ਆਨੰਦ ਹੈ, ਖੈਰ ਹੈ, ਉੱਥੇ ਹਰਕ ਦੁੱਖ ਨਹੀਂ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਨੇ, ਕਾਇਮ ਦਾਇਮ ਸਦਾ ਪਾਤਸ਼ਾਹੀ। ਉੱਥੇ ਕਹਿੰਦੇ ਸਦਾ ਦੀ ਪਾਤਸ਼ਾਹੀ ਹੈ। ਸੰਸਾਰ ਵਿੱਚ ਨੋਟੀ ਪਾਤਸ਼ਾਹੀਆਂ ਪਿੱਛੇ ਦੌੜੇ ਫਿਰਦੇ ਆ, ਇਹ ਪਾਤਸ਼ਾਹੀਆਂ ਝੂਠੀਆਂ ਨੇ, ਰਾਜ ਝੂਠੇ ਹਨ। ਕਹਿੰਦੇ ਉਹ ਸ਼ਹਿਰ ਐਸਾ ਹੈ, ਉਹ ਐਸਾ ਵਤਨ ਹੈ ਭਾਈ ਜਿੱਥੇ ਸਦਾ ਹੀ ਪਾਤਸ਼ਾਹੀ ਪ੍ਰਾਪਤ ਹੋ ਜਾਂਦੀ ਹੈ, ਕੋਈ ਖੋਹ ਨਹੀਂ ਸਕਦਾ, ਸਦਾ ਹੀ ਕਾਇਮ ਰਹਿਣ ਵਾਲਾ ਉਹ ਸ਼ਹਿਰ ਹੈ। ਦੁਨੀਆ ਨਾਸ ਹੋ ਜਾਵੇਗੀ, ਤਹਿਸ ਨਹਿਸ ਹੋ ਜਾਵੇਗੀ, ਜਿਹਨੇ ਉਸ ਘਰ ਵਿੱਚ ਵਾਸ ਕਰ ਲਿਆ ਉੱਥੋਂ ਫਿਰ ਕੋਈ ਕੱਢ ਨਹੀਂ ਸਕਦਾ, ਉਹ ਪਾਤਸ਼ਾਹੀ ਨੂੰ ਕੋਈ ਖੋਹ ਨਹੀਂ ਸਕਦਾ। ਕਾਇਮ ਦਾਇਮ ਸਦਾ ਪਾਤਸ਼ਾਹੀ, ਕਹਿੰਦੇ ਸਦਾ ਸਥਿਰ ਰਹਿਣ ਵਾਲੀ ਪਾਤਸ਼ਾਹੀ ਮਿਲਦੀ ਹੈ। ਦੋ ਮਨਾ ਸੇਮ ਏਕ ਸੋ ਆਹੀ, ਕਹਿੰਦੇ ਇੱਕੋ ਬਰਾਬਰ ਉੱਥੇ ਸਮਝਿਆ ਜਾਂਦਾ, ਦੁੱਖ ਅਤੇ ਕਲੇਸ਼ ਪੋ ਨਹੀਂ ਸਕਦਾ, ਉੱਚਾ ਨੀਵਾਂ ਨਹੀਂ ਹੈ, ਦੂਜਾ ਤੀਜਾ ਨਹੀਂ ਹੈ। ਦੋ ਮਨਾ ਸੇਮ ਤੋਂ ਭਾਵ ਦੂਜਾ ਤੀਜਾ।
ਜਿਵੇਂ ਆਪਾਂ ਕਰਦੇ ਹਾਂ ਨਾ ਦੂਜਾ ਤੀਜਾ ਸੰਸਾਰ ਵਿੱਚ, ਕਹਿੰਦੇ ਉੱਥੇ ਚੀਜ਼ ਨਹੀਂ ਹੈ, ਦੂਆ ਤੀਜਾ ਨਹੀਂ ਹੈ, ਇੱਕੋ ਬਰਾਬਰ ਹਨ ਸਾਰੇ। ਕਹਿੰਦੇ ਉਸ ਘਰ ਦੇ ਵਿੱਚ ਇੱਕ ਬਰਾਬਰ ਸਮ ਬਿਰਤੀ ਹੈ। ਕਹਿੰਦੇ ਦੂਜ ਤੀਜ ਖਤਮ ਹੋ ਜਾਂਦੀ ਹੈ, ਉੱਥੇ ਇੱਕੋ ਜਿਹਾ ਸਮਝਿਆ ਜਾਂਦਾ। ਆਬਾਦਾਨ ਸਦਾ ਮਸ਼ਹੂਰ, ਉਹਾ ਗਣੀ ਵਸੇ ਮਾਮੂਰ। ਕਹਿੰਦੇ ਉੱਥੇ ਸਦਾ ਹੀ ਸੁੱਖ ਆਨੰਦ ਹੈ। ਕਹਿੰਦੇ ਉੱਥੇ ਸਭ ਕੁਛ, ਉੱਥੇ ਕੋਈ ਮਸ਼ਹੂਰ ਨਹੀਂ ਹੈ, ਇੱਕੋ ਬਰਾਬਰ ਸਾਰਿਆਂ ਨੂੰ ਕਹਿੰਦੇ ਦਰਜਾ ਦਿੱਤਾ ਜਾਂਦਾ। ਤਿਉ ਤਿਉ ਸੈਲ ਕਰੇ ਜਿਉ ਭਾਵੈ, ਮਹਿਰਮ ਮਹਿਲ ਨਾ ਕੋ ਅਟਕਾਵੈ। ਭਗਤ ਜੀ ਅਖੀਰਲੀਆਂ ਪੰਕਤੀਆਂ ਵਿੱਚ ਬੇਨਤੀ ਕਰਦੇ ਹਨ, ਜਿਉ ਤਿਉ ਸੈਲ ਕਰੇ ਜੋ ਭਾਵੈ, ਕਹਿੰਦੇ ਉੱਥੇ ਆਪਣੇ ਮਰਜ਼ੀ ਦੇ ਨਾਲ ਕੋਈ ਵਿਚਰਦਾ ਹੈ। ਜਿਵੇਂ ਸੰਸਾਰ ਵਿੱਚ ਅਸੀਂ ਮਰਜ਼ੀ ਨਹੀਂ ਕਰ ਸਕਦੇ, ਕਹਿੰਦੇ ਆਪਣੀ ਮਰਜ਼ੀ ਨਾਲ ਕੋਈ ਸੈਲ ਕਰਦਾ, ਕੋਈ ਵਿਚਰਦਾ, ਉਹ ਸ਼ਹਿਰ ਐਸਾ ਹੈ ਜੋ ਭਾਵੇ ਜਿਵੇਂ ਮਨ ਨੂੰ ਭਾਉਂਦਾ ਉਵੇਂ ਕੋਈ ਕਰ ਸਕਦਾ, ਉੱਥੇ ਕੋਈ ਦੁੱਖ ਕਲੇਸ਼ ਹੀ ਨਹੀਂ ਹੈ। ਅਹਿਰਮ ਮਹਿਲ ਨਾ ਕੋ ਅਟਕਾਵੇ, ਕੋਈ ਅਟਕਣਾ, ਕੋਈ ਦੁੱਖ ਕਲੇਸ਼ ਨਹੀਂ। ਕਹੇ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਅਖੀਰਲੀ ਪੰਕਤੀ ਵਿੱਚ ਭਗਤ ਜੀ ਕਹਿੰਦੇ, ਕਹੇ ਰਵਿਦਾਸ, ਮੈਂ ਰਵਿਦਾਸ ਖਲਾਸ ਚਮਾਰਾ ਕਹਿਣਾ ਕਰਦਾ ਹਾਂ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਕਹਿੰਦੇ ਜੋ ਸੰਗਤ ਕਰਦੇ ਹਨ ਉਹ ਸਾਡੇ ਮਿੱਤਰ ਹਨ। ਕਹਿੰਦੇ ਉਹ ਸ਼ਹਿਰੀ ਤੋਂ ਭਾਵ ਕੀ ਜਿਹੜੇ ਸੰਗਤ ਕਰਦੇ ਹਨ, ਜਿਹੜੇ ਸੱਚੇ ਗੁਰਾਂ ਦੀ ਸੰਗਤ ਵਿੱਚ ਆਉਂਦੇ ਹਨ, ਭਗਤ ਜੀ ਕਹਿੰਦੇ ਉਹ ਸਾਡੇ ਮਿੱਤਰ ਭਾਈ ਹਨ। ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਕਹਿੰਦੇ ਉਹ ਸਾਡਾ ਮਿੱਤਰ ਹੈ, ਭਾਈ ਹੈ, ਜਿਹੜਾ ਸੱਚੇ ਗੁਰਾਂ ਦੀ ਸੰਗਤ ਵਿੱਚ ਆਣ ਕੇ ਮਨ ਤਨ ਉਹਦੇ ਨਾਮ ਵਿੱਚ ਜੋੜਦਾ ਹੈ, ਉਹ ਇਸ ਸ਼ਹਿਰ ਵਿੱਚ ਵਸ ਸਕਦਾ ਹੈ, ਉਹ ਇਸ ਬੇਗਮਪੁਰੇ ਦੇ ਦਰਸ਼ਨ ਕਰ ਸਕਦਾ ਹੈ। ਸਾਧ ਸੰਗਤ ਜੀ, ਉਹ ਸੰਸਾਰੀ ਘਰ ਦੀ ਗੱਲ ਨਹੀਂ, ਸ਼ਹਿਰ ਦੀ ਗੱਲ ਨਹੀਂ, ਰਵਿਦਾਸ ਜੀ ਅੰਦਰਲੇ ਘਰ ਦੀ ਗੱਲ ਕਰਦੇ ਹਨ, ਜਿੱਥੇ ਹਰਖ ਸੋਗ ਦੁੱਖ ਕਲੇਸ਼ ਮਿਟ ਜਾਂਦੇ ਹਨ। ਜਦੋਂ ਅਵਸਥਾ ਉੱਚੀ ਹੁੰਦੀ ਹੈ, ਦਸਵੇਂ ਦਵਾਰ ਵਿੱਚ ਆਤਮਾ ਦਾ ਵਾਸ ਹੁੰਦਾ ਹੈ, ਉਹ ਹੈ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੋ ਨਹੀਂ ਤੈ ਠਾਉ, ਕੋਥੋਂ ਕੋਈ ਠਾ ਨਹੀਂ ਸਕਦਾ, ਉੱਥੇ ਹਰਖ ਦੁੱਖ ਨਹੀਂ ਉਪਜਦਾ, ਉਹ ਐਸਾ ਸ਼ਹਿਰ ਹੈ। ਇਹ ਭਗਤ ਰਵਿਦਾਸ ਦੇ ਦੋ ਸ਼ਬਦ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।